ਦੋਸਤੋ, ਠੀਕ ਦੋ ਹਫ਼ਤੇ ਪਹਿਲਾਂ ਆਪ ਸਭ ਨੂੰ ਪਤਾ ਹੈ ਕਿ ਪਹਿਲਗਾਮ ਦੇ ਵਿੱਚ ਇੱਕ ਬਹੁਤ ਵੱਡਾ ਹਮਲਾ ਹੋਇਆ ਔਰ ਜਿਸ ਨੇ ਪੂਰੇ ਦੇਸ਼ ਔਰ ਦੁਨੀਆ ਦੇ ਲੋਕਾਂ ਦਾ ਦਿਲ ਦਹਿਲਾਉਣ ਦਾ ਕੰਮ ਕੀਤਾ ਔਰ ਇੱਕ ਡਰ ਔਰ ਸਹਿਮ ਦਾ ਮਾਹੌਲ ਜਿਹੜਾ ਉਹ ਪੂਰੇ ਦੇਸ਼ ਦੇ ਅੰਦਰ ਔਰ ਜੰਮੂ ਕਸ਼ਮੀਰ ਦੇ ਲੋਕਾਂ ਦੇ ਵਿੱਚ ਪੈਦਾ ਹੋਇਆ। ਉਸ ਤੋਂ ਬਾਅਦ ਉਸ ਹਮਲੇ ਦੀ ਲਸ਼ਕਰੇ ਤਾਇਬਾ ਨੇ ਜ਼ਿੰਮੇਵਾਰੀ ਲੈ ਲਈ ਕਿ ਇਹ ਹਮਲਾ ਜਿਹੜਾ ਹੈ, ਇਹ ਅਸੀਂ ਕਰਵਾਇਆ ਹੈ ਹਿੰਦੁਸਤਾਨੀਆਂ ਤੇ। ਔਰ ਜਿਸ ਪ੍ਰਕਾਰ ਦੇਸ਼ ਦੇ ਲੋਕਾਂ ਦੇ ਮਨ ਦੇ ਵਿੱਚ ਵਲਵਲੇ ਉੱਠ ਰਹੇ ਸਨ ਇਸ ਹਮਲੇ ਨੂੰ ਲੈ ਕੇ, ਉਹਦਾ ਕੱਲ੍ਹ ਰਾਤ ਨੂੰ ਹਿੰਦੁਸਤਾਨ ਦੀ ਫੌਜ ਨੇ, ਮੈਨੂੰ ਪੂਰਾ ਮਾਣ ਹੈ ਦੇਸ਼ ਦੀ ਸੈਨਾ ਤੇ, ਦੇਸ਼ ਦੀ ਫੌਜ ਤੇ, ਜਿਸ ਪ੍ਰਕਾਰ ਇਹਨਾਂ ਟੈਰੋਰਿਸਟਾਂ ਦਾ ਮੂੰਹ ਤੋੜ ਜਵਾਬ ਦਿੱਤਾ ਔਰ ਉਹ ਤੁਸੀਂ ਸਾਰਿਆਂ ਨੇ ਆਪਦੇ ਅੱਖੀਂ ਡਿੱਠਾ ਵੇਖਿਆ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਅੱਜ ਪੂਰੇ ਦੇਸ਼ ਦੇ ਅੰਦਰ ਇਸ ਹਮਲੇ ਦੀ ਚਰਚਾ ਹੋ ਰਹੀ ਹੈ ਔਰ ਕਈ ਲੋਕਾਂ ਦੇ ਮਨ ਦੇ ਵਿੱਚ ਇਹ ਗੱਲ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੋਏਗਾ, ਕਿਸ ਤਰ੍ਹਾਂ ਦਾ ਹਾਲਾਤ ਹੋਣਗੇ। ਹਾਲਾਂਕਿ ਅੱਜ ਵੀ ਪਾਕਿਸਤਾਨ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ, ਜਿਹਦੇ ਵਿੱਚ ਤਕਰੀਬਨ ਅੱਠ ਤੋਂ ਦਸ ਲੋਕਾਂ ਦੀ ਮੌਤ ਹੋਈ ਹੈ। ਇੱਕ ਗੁਰਦੁਆਰਾ ਸਾਹਿਬ ਤੇ ਵੀ ਅਟੈਕ ਹੋਇਆ ਹੈ। ਲੇਕਿਨ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ ਹੈ। ਜਦੋਂ ਫਿਰ ਲੜਾਈ ਲੜੀਦੀ ਹੈ, ਉਦੋਂ ਫਿਰ ਤਕੜੇ ਹੋ ਕੇ ਸਾਨੂੰ ਇਹੋ ਜਿਹੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਮੈਂ ਆਪ ਸਭ ਨੂੰ ਬੇਨਤੀ ਕਰਨਾ ਚਾਹਾਂਗਾ, ਘਬਰਾਉਣ ਦੀ ਲੋੜ ਨਹੀਂ। ਜਿੱਥੇ ਮੈਂ ਸਾਡੀ ਦੇਸ਼ ਦੀ ਫੌਜ ਨੂੰ ਵਧਾਈ ਦੇਣਾ ਚਾਹੁੰਦਾ, ਉੱਥੇ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਹੁਣ ਸਮੇਂ ਦੀਆਂ ਸਰਕਾਰਾਂ ਨੇ ਔਰ ਸਰਕਾਰਾਂ ਵੱਲੋਂ ਜਿਹੜੀਆਂ ਇੰਸਟਰਕਸ਼ਨ ਜਾਰੀ ਹੋਈਆਂ ਕਿ ਕਈ ਵਾਰੀ ਵਾਰ ਲੱਗਦੀ ਹੈ ਜਾਂ ਲੜਾਈ ਲੱਗਦੀ ਹੈ ਤਾਂ ਕਿਸ ਤਰੀਕੇ ਦੇ ਨਾਲ ਸਾਨੂੰ ਬਿਹੇਵ ਕਰਨਾ ਚਾਹੀਦਾ ਹੈ। ਸੋ ਮੌਕ ਡਰਿਲਸ ਹੋ ਰਹੀਆਂ ਨੇ। ਮੈਨੂੰ ਪਤਾ ਲੱਗਿਆ ਕਿ ਲੁਧਿਆਣਾ ਦੇ ਵਿੱਚ ਡੀਸੀ ਲੁਧਿਆਣਾ ਚਾਰ ਵਜੇ ਤੋਂ ਲੈ ਕੇ ਸ਼ਾਮ ਨੂੰ ਪੰਜ ਵਜੇ ਤੱਕ ਘੰਟਾ ਮੌਕ ਡਰਿਲ ਵੇਰਕਾ ਪਲਾਂਟ ਤੇ ਕਰਨਗੇ ਲੁਧਿਆਣਾ। ਇਸੇ ਤਰ੍ਹਾਂ ਹੀ ਹੈਗਾ ਅੱਠ ਤੋਂ ਸਾਢੇ ਅੱਠ ਵਜੇ ਤੱਕ ਜਿਹੜੀ ਬਲੈਕ ਆਊਟ ਡਰਿਲ ਹੋਏਗੀ।
ਇਹਦੇ ਵਿੱਚ ਦੱਸਿਆ ਜਾਏਗਾ ਕਿ ਕਿਸ ਤਰ੍ਹਾਂ ਅਸੀਂ ਆਪਣੇ ਆਪ ਨੂੰ ਬਚਾਉਣਾ ਹੈ, ਕਿਸ ਤਰ੍ਹਾਂ ਦੀਆਂ ਜਿਹੜੀਆਂ ਇੰਸਟਰਕਸ਼ਨਸ ਹੋਣੀਆਂ, ਲਾਈਟ ਜਲਾਉਣੀ ਹੈ, ਨਹੀਂ ਜਲਾਉਣੀ, ਔਰ ਤੁਸੀਂ ਟੀਵੀ ਦਾ, ਰੇਡੀਓ ਦਾ ਪ੍ਰਸਾਰਣ ਸੁਣਨਾ ਹੈ, ਕਿਸੇ ਪ੍ਰਕਾਰ ਦੀ ਝੂਠੀ ਅਫਵਾਹ ਤੋਂ ਬਚਣਾ ਹੈ। ਕਈ ਵਾਰੀ ਬਹੁਤ ਸਾਰੀਆਂ ਝੂਠੀਆਂ ਅਫਵਾਹਾਂ ਜਿਹੜੀਆਂ ਹੈ, ਉਹ ਸਾਡੇ WhatsApp ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ ਆਉਂਦੀਆਂ ਰਹਿੰਦੀਆਂ। ਬਹੁਤ ਸਾਰੇ ਸ਼ਰਾਰਤੀ ਲੋਕ ਹੁੰਦੇ ਆ। ਤੁਸੀਂ ਉਹਨਾਂ ਗੱਲਾਂ ਤੇ ਬਲੀਵ ਨਹੀਂ ਕਰਨਾ। ਤੁਸੀਂ ਪੁਲਿਸ ਵੱਲੋਂ ਜਿਹੜੀ ਆਉਂਦੀ ਇਨਸਟਰਕਸ਼ਨ ਹੈ ਜਾਂ ਕੋਈ ਟੀਵੀ ਦੇ ਰਾਹੀਂ ਕੋਈ ਇਨਸਟਰਕਸ਼ਨ ਆਉਂਦੀ ਹੈ, ਉਹਦੇ ਤੇ ਤਵੱਜੋ ਦੇਣੀ ਹੈ ਜਾਂ ਰੇਡੀਓ ਦੇ ਤੇ ਤਵੱਜੋ ਦੇਣੀ ਹੈ। ਫਿਲਹਾਲ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਹੈ, ਕੋਈ ਐਸੀ ਹਾਲਾਤ ਨਹੀਂ ਹੈ, ਲੇਕਿਨ ਫਿਰ ਵੀ ਸਾਨੂੰ ਸਾਰਿਆਂ ਨੂੰ ਚੁਕੰਨੇ ਰਹਿਣ ਦੀ ਲੋੜ ਹੈ ਤੇ ਗਵਰਨਮੈਂਟ ਦੀਆਂ ਇਨਸਟਰਕਸ਼ਨ ਮੰਨਣ ਦੀ ਲੋੜ ਹੈ। ਸੋ ਮੈਂ ਆਸ ਕਰਦਾ ਕਿ ਤੁਸੀਂ ਸਾਰੇ ਜਾਣੇ ਇਹ ਮੌਕ ਡਰਿਲ ਔਰ ਬਲੈਕ ਆਊਟ ਡਰਿਲ ਨੂੰ ਚੰਗੀ ਤਰ੍ਹਾਂ ਦੇਖੋਗੇ ਵੀ। ਇਹਦੇ ਬਾਰੇ ਤੁਸੀਂ ਟੀਵੀ ਚੈਨਲਸ ਤੇ ਦੇਖ ਲਿਓ, ਮੀਡੀਆ ਦੇ ਰਾਹੀਂ ਚੈੱਕ ਕਰ ਲਿਓ ਔਰ ਇਹਦਾ ਇਹਨੂੰ ਫੋਲੋ ਕਰਿਓ। ਕਈ ਵਾਰੀ ਆਪਣੀ ਮਰਜ਼ੀ ਵਿਅਕਤੀ ਕਰਦਾ ਕਿ ਨਹੀਂ ਯਾਰ, ਕੀ ਹੁੰਦਾ, ਮੈਂ ਆਪਣੀ ਮਰਜ਼ੀ ਨਾਲ ਕੋਈ ਕੰਮ ਕਰ ਲਾਂ। ਮੈਨੂੰ ਲੱਗਦਾ ਕਿ ਇਸ ਸਮੇਂ ਸਮੁੱਚੇ ਦੇਸ਼ ਨੂੰ, ਸਾਨੂੰ ਸਾਰਿਆਂ ਨੂੰ ਗਵਰਨਮੈਂਟ ਵੱਲੋਂ ਦਿੱਤੀਆਂ ਗਈਆਂ ਹਦਾਇਤਾਂ ਦੇ ਮੁਤਾਬਕ ਐਕਟ ਕਰਨ ਦੀ ਲੋੜ ਹੈ ਔਰ ਝੂਠੀਆਂ ਅਫਵਾਹਾਂ ਤੋਂ ਬਚਣ ਦੀ ਲੋੜ ਹੈ। ਪੂਰਾ ਦੇਸ਼ ਇੱਕ ਮੁੱਠ ਹੋ ਕੇ ਅਗਰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਆਉਂਦੀ ਹੈ ਤਾਂ ਅਸੀਂ ਪੂਰਾ ਦੇਸ਼ ਇਕਮੁੱਠ ਹੋ ਕੇ ਦੇਸ਼ ਦੇ ਨਾਲ ਖੜੇ ਹੋ ਕੇ ਇਸ ਜਿਹੜਾ ਆਪਰੇਸ਼ਨ ਸੰਦੂਰ ਹੈਗਾ, ਇਹਦਾ ਅਸੀਂ ਸਾਥ ਦੇਣਾ ਔਰ ਦੇਸ਼ ਦਾ ਸਾਥ ਦੇਣਾ। ਔਰ ਆਸ ਕਰਦਾ ਹਾਂ ਕਿ ਤੁਸੀਂ ਸਭ ਚੜ੍ਹਦੀ ਕਲਾ ਚ ਹੋਵੋਗੇ। ਸੱਚੇ ਪਾਤਸ਼ਾਹ ਬਹੁਤ ਵੱਡੀ ਮਿਹਰ ਕਰੇਗਾ। ਹਿੰਦੁਸਤਾਨ ਦਾ ਨਾ ਝੰਡਾ ਕਦੇ ਥੱਲੇ ਹੋਇਆ ਹੈ ਤੇ ਨਾ ਹਿੰਦੁਸਤਾਨ ਦਾ ਝੰਡਾ ਕਦੇ ਥੱਲੇ ਹੋਣਾ। ਜੈ ਹਿੰਦ, ਬਹੁਤ ਬਹੁਤ ਧੰਨਵਾਦ।